ਉੱਪਰ ਥੱਲੇ ਵਾਲੀ ਜੋਟ ਆ, ਇਹ ਬਰਾਬਰ ਵਾਲੀ ਜੋਟ ਆ।
ਆਹ ਦੇਖੋ ਬਈ, ਬਾਂਸ ਦੇ ਆ ਗਏ। ਤਾਂ ਲੋਟ ਬਾਈ ਛਾਤਰੀਆਂ ਬਣਾਉਂਦੇ ਨੇ ਬਾਈ, ਸੰਘਣੀ ਛਾਤਰੀ ਆ ਹਨਾ, ਤੇ ਮਜ਼ਬੂਤ ਆ, ਥੱਲੇ ਲੋਹਾ ਲੱਗਿਆ ਹੈਗਾ। ਠੀਕ ਆ,
ਇਹ ਪਿੰਜਰੇ 'ਚ ਲਾਉਣ ਵਾਲੀ ਟਰੇ ਹੈਗੀ।
ਇਹ ਪਿੰਜਰੇ ਦੇ ਅੰਦਰ ਲੱਗ ਜਾਂਦੀ ਹੈ। ਦੇਖੋ ਬਈ, ਆਹ ਟਰੇਆਂ ਬਹੁਤ ਘੱਟ ਮਿਲਦੀਆਂ ਨੇ ਪਿੰਜਰੇ ਦੇ ਅੰਦਰ ਲਾਉਣ ਵਾਲੀਆਂ।
ਹਾਂ, ਇਹ 'ਚ ਦਾਣਾ ਵੀ ਪਾ ਸਕਦੇ ਕੋਈ। ਆ ਲਓ।
ਆਹ ਨਲਕੀ ਆ ਬਈ, ਦੇਖੋ ਇਹਦਾ ਕੀ ਰੇਟ ਆ ਬਈ ਨਲਕੀ ਦਾ? ਛਤਰੀਆਂ ਦਾ ਕੱਪੜਾ, ਸਾਰੇ ਰੰਗ ਨੇ ਘੈਂਟ ਤੋਂ ਘੈਂਟ। ਇੱਧਰ ਆ ਗਈਆਂ ਬਈ ਠੱਲਾਂ, ਦੇਖੋ ਇੱਕ ਤੋਂ ਲੈ ਕੇ ਦਸ ਤੱਕ ਜਾਂ ਸੌ ਤੱਕ। ਬਹੁਤ ਸੋਹਣਾ ਬਈ, ਵੱਡਾ ਛੋਟਾ ਵੀ ਆਉਂਦਾ ਇਹ ਚ,
ਹਾਂ, ਪਾਣੀ ਵੀ ਪੈ ਜਾਂਦਾ ਇਹਦੇ ਵਿੱਚ, ਦਾਣੇ ਵੀ ਪੈ ਜਾਂਦੇ।
ਦਾਣੇ ਵੀ ਪੈ ਜਾਂਦੇ ਆ। ਕਿਆ ਬਾਤ ਹੈ ਬਈ, ਦੇਖੋ ਆਹ ਭਰਿਆ ਪਿਆ ਬਈ ਸਾਰਾ ਜਗਾੜਮੈਂਟ, ਪੂਰੀ ਟਾਂਡ ਟਰੇਆਂ ਨਾਲ ਭਰੀ ਪਈ ਆ, ਵੱਡੀਆਂ ਛੋਟੀਆਂ ਨਾਲ, ਜਿਹੇ ਜੀ ਮਰਜ਼ੀ ਚੱਕ ਲਿਓ, ਨਾਲੇ ਰੇਟ ਵੀ ਜਾਇਜ਼ ਆ ਬਈ। ਚਲੋ ਤਾਂ ਬਈ ਆਹ ਕੜਿਆਂ ਦਾ ਕੀ ਰੇਟ ਆ ਬਈ ਸਿੰਗਲ ਤੇ ਡਬਲ ਦਾ?
ਇਹ ਸਟੈਂਡ ਆ ਗਏ ਸਿੰਗਲ ਵਾਲੇ ਆ।
ਆ ਗਈਆਂ ਬਈ ਲੱਕੜ ਦੀਆਂ ਦਾਣੇ ਵਾਲੀਆਂ ਟਰੇਆਂ, ਦੇਖੋ ਆਹ ਡਰਮਾਂ 'ਚ ਖੁਰਲੀਆਂ ਤਿਆਰ ਕਰ ਰੱਖੀਆਂ ਨੇ। ਜਿਹੜਾ ਆਹ ਹੁੰਦਾ, ਇਹ ਹੁੰਦਾ ਬਈ ਘੋੜੀਆਂ ਦੀ ਲੱਦ ਖਿੱਚਣ ਵਾਲਾ। ਆਹ ਕਿਵੇਂ ਬਈ ਇਹਦੇ ਚੈਨ ਲਾ ਰੱਖੀ ਆ, ਕਿਵੇਂ ਚੱਲਦਾ?
ਇਹ ਚੇਨ ਨਾਲ ਚੱਲਦਾ ਵੀਰੇ। ਹਾਂ, ਪੈਡਲ ਨਾਲ ਚੱਲਦਾ ਜੀ।
ਪੈਡਲ ਮਾਰੇ ਤੋਂ। ਕੀ ਰੇਟ ਆ ਬਈ ਇਹਦਾ? A to Z ਯਾਰ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਤੇ ਰੇਟ ਬਾਈ ਜਾਇਜ਼ ਲਾ ਲਈ, ਠੀਕ ਆ, ਜੇ ਕੋਈ ਆਪਣੇ ਚੈਨਲ ਦਾ ਨਾਮ ਲੈ ਕੇ ਆਉਂਦਾ JANWAR MEHAKMA। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਪਹੁੰਚੇ ਆਪਾਂ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਸਾਰਾ ਕਬੂਤਰਾਂ ਦਾ ਸਮਾਨ ਮਿਲਦਾ ਬਈ, ਛਾਤਰੀਆਂ ਤੋਂ ਲੈ ਕੇ ਪਿੰਜਰਿਆਂ ਤੱਕ, ਤੇ ਕੱਲਾ ਕਬੂਤਰਾਂ ਦਾ ਨਹੀਂ ਬਈ, ਬਾਕੀ ਸਾਰੇ ਆ ਹੀਟਰ ਹੂਟਰ ਫੌੜੇ ਹਨਾ, ਇੱਧਰ ਪਾਥੀਆਂ ਪੱਥਰ ਵਾਲੇ ਤੇ ਗੋਹਾ ਚੱਕਣ ਵਾਲੇ ਡਰਮ ਡਰਮ, ਮੰਜੀਆਂ ਮੰਜੀਆਂ, ਛਾਤਰੀਆਂ, A to Z ਸਾਰਾ ਮਿਲਦਾ। ਬਾਕੀ ਜਵਾਕਾਂ ਦੇ ਖਿਡੌਣੇ ਵੀ ਮਿਲਦੇ ਨੇ। ਇਹੋ ਜਿਹਾ ਕਿਹੜਾ ਸਮਾਨ ਆ ਜਿਹੜਾ ਬਾਈ ਬਣਾਉਂਦੇ ਨਹੀਂ ਹੈਗੇ। ਆਹ ਖੜੇ ਨੇ ਬਾਈ, ਆਪਾਂ ਗੱਲ ਕਰਦੇ ਆ ਬਾਈ ਨਾਲ। ਤਾਂ ਬਾਈ ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਆਹ ਕਬੂਤਰਾਂ ਦਾ ਸਮਾਨ ਬਣਾਉਂਦੇ ਹੋਏ?
ਸਮਾਨ ਬਣਾਉਂਦਿਆਂ ਨੂੰ ਵੀਰੇ ਪੰਦਰਾਂ ਸਾਲ ਹੋ ਗਏ ਆਪਾਂ ਨੂੰ।
ਠੀਕ
ਆਪਣੇ ਕੋਲੇ ਹਰੇਕ ਤਰ੍ਹਾਂ ਦੀ ਆਈਟਮ ਮਿਲਦੀ ਆ, ਜਿੱਦਾਂ ਧੁੱਪ ਜਾਲ ਹੋ ਗਏ, ਛਤਰੀਆਂ ਹੋ ਗਈਆਂ। ਛਤਰੀਆਂ ਦੇ ਸਾਈਜ਼ ਆ ਵੀਹ ਇੰਚੀ ਆ, ਚੌਵੀ ਆ, ਅਠਾਈ ਆ, ਤੀਹ ਆ। ਉਹੀ ਬਾਂਸ 'ਚ ਵੀ ਮਿਲਦੀਆਂ ਆਪਣੇ ਕੋਲੇ ਅਠਾਰਾਂ, ਵੀਹ, ਚੌਵੀ, ਅਠਾਈ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀਆਂ ਜਾਲੀਆਂ ਹੋ ਗਈਆਂ, ਜਿਵੇਂ ਦੋ ਖਾਨਿਆਂ ਵਾਲੀ ਜਾਲੀਆਂ ਹੋ ਗਈਆਂ ਜੀ, ਦੋ ਖਾਨਿਆਂ ਵਾਲੀਆਂ, ਤਿੰਨ ਖਾਨਿਆਂ ਵਾਲੀਆਂ।
ਠੀਕ ਹੈ। ਆਹ ਦੋ ਖਾਨੇ ਵਾਲੀ ਹੋ ਗਈ ਜਿਵੇਂ,
ਇਹਦੇ ਵਿੱਚ ਜੇ ਤੁਸੀਂ ਟਰੇਆਂ ਵਾਲੀਆਂ ਲੈਣੀਆਂ, ਟਰੇਆਂ ਵਾਲੀਆਂ ਵੀ ਜਾਲੀਆਂ ਆਪਣੇ ਕੋਲ ਮਿਲਦੀਆਂ ਨੇ। ਬਾਕੀ ਆਪਣੇ ਕੋਲ ਛੇ ਖਾਨਿਆਂ ਵਾਲੀ ਜਾਲੀ ਕਿਸੇ ਨੇ ਬਣਾਉਣੀ, ਉਹ ਆਰਡਰ ਤੇ ਬਣਾ ਕੇ ਦਿੰਨੇ ਆ ਜੀ। ਤੇ ਬਾਕੀ ਆਪਣੇ ਕੋਲ ਟਾਂਗੀਆਂ ਦੇ ਸਾਈਜ਼ ਹੁੰਦੇ ਆ ਬਾਰਾਂ, ਪੰਦਰਾਂ, ਅਠਾਰਾਂ ਸਾਈਜ਼ ਹੁੰਦਾ ਗਾ ਜੀ।
ਟਾਂਗੀ ਵੀ ਮਿਲ ਜਾਂਦੀਆਂ ਨੇ।
ਹਾਂ, ਬਾਕੀ ਜੇ ਕਿਸੇ ਭਰਾ ਨੂੰ ਟਰੇਆਂ ਚਾਹੀਦੀਆਂ ਨੇ ਕਬੂਤਰਾਂ ਨੂੰ ਦਾਣੇ ਪਾਉਣ ਵਾਲੀਆਂ, ਉਹਦੇ ਵਿੱਚ ਆਪਣੇ ਕੋਲੇ ਸਾਈਜ਼ ਇੱਕ ਫੁੱਟ, ਡੇਢ ਫੁੱਟ, ਦੋ ਫੁੱਟ, ਢਾਈ, ਤਿੰਨ, ਇਹ ਸਾਈਜ਼ ਸਾਰੇ ਆਪਣੇ ਕੋਲੇ ਟਰੇਆਂ ਦੇ ਵੀ ਮਿਲਦੇ ਆ।
ਹਾਂ ਹਾਂ
ਔਰ ਬਦਾਮ ਪਾਉਣ ਵਾਲੀਆਂ ਟਰੇਆਂ ਵੀ ਮਿਲਦੀਆਂ ਆਪਣੇ ਕੋਲ। ਬਾਕੀ ਕਬੂਤਰਾਂ ਦਾ ਜਿਹੜਾ ਕੱਪੜਾ ਗਾ ਛਤਰੀਆਂ ਤੇ ਲਾਉਣ ਵਾਲਾ, ਸਾਰੇ ਰੰਗ ਮਿਲਦੇ ਆਪਣੇ ਕੋਲੇ, ਠੀਕ ਹੈ ਜੀ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਪਾਣੀ ਵਾਲੇ ਡਰਿੰਕਰ ਹੋ ਗਏ, ਪਾਣੀ ਵਾਲੀਆਂ ਨਲਕੀਆਂ ਹੋ ਗਈਆਂ, ਠੀਕ ਹੈ ਜੀ। ਡੱਬੀਦਾਰ ਕੱਪੜਾ ਹੋ ਗਿਆ ਝਾਲਰ ਵਾਲਾ, ਉਹ ਵੀ ਰੈਡੀਮੇਡ ਆਪਣੇ ਕੋਲ ਮੌਕੇ ਤੇ ਤਿਆਰ ਮਿਲਦਾ ਗਾ।
ਮੰਨ ਲਓ ਕਬੂਤਰਾਂ ਦਾ A to Z ਸਾਰਾ ਸਮਾਨ ਮਿਲਦਾ ਆਪਣੇ ਕੋਲੇ।
ਹਾਂ ਹਾਂ ਹਾਂ, ਕੋਈ ਇਹ ਨਹੀਂਗਾ ਆਪਣੇ ਕੋਲ ਵੀ ਮੰਨ ਲਓ ਅਗਲੇ ਨੇ ਪੰਜ ਪੀਸ ਮੰਗੇ ਤੇ ਮਿਲਣੇ ਨਹੀਂਗੇ, ਠੀਕ ਹੈ ਜੀ।
ਹਾਂ,
ਕੋਈ ਵੀ ਦੁਕਾਨਦਾਰ ਭਰਾ ਨੂੰ ਕਿਸੇ ਨੂੰ ਵੀ ਲੋੜ ਹੋਵੇ ਐਟ ਏ ਟਾਈਮ, ਹਾਂ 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 ਦਿੰਨੇ ਆ ਜੀ।
ਤਾਂ ਦੁਕਾਨਦਾਰ ਨੂੰ ਵੀ ਆਰਡਰ ਕਰਕੇ ਤਿਆਰ ਦਿੰਦੇ ਹੋ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਆਜੋ ਬਈ, ਤੁਹਾਨੂੰ ਬਾਈ ਦਾ ਸਮਾਨ ਦਿਖਾਉਣੇ ਆ ਪਹਿਲਾਂ ਤਾਂ। ਤਾਂ ਪਹਿਲਾਂ ਤਾਂ ਇੱਧਰ ਦੇਖੋ ਬਈ, ਆਹ ਡਬਲ ਜਾਲੀ ਵਾਲੀ ਆ, ਇਹ ਹਜੇ ਤਿਆਰ ਕਰਨੀ ਬਾਕੀ ਆ ਮੇਰੇ ਖਿਆਲ 'ਚ, ਉੱਤੇ ਕੁੰਡਾ ਕੰਡਾ ਲੱਗੂਗਾ ਹਨਾ।
ਹਾਂ
ਤਾਂ ਬਾਕੀ ਬਾਈ ਤੋਂ ਪੁੱਛਾਂਗੇ ਆਪਾਂ। ਇੱਧਰ ਤਿੰਨ ਖਾਨੇ ਵਾਲੀ ਆ ਗਈ ਡੋਲੀ ਹਨਾ। ਤੇ ਉਸ ਤੋਂ ਬਾਅਦ ਵੀਰੇ ਆ ਆ ਗਈਆਂ ਤਿੰਨ ਛਾਤਰੀਆਂ, ਤੇ ਆਹ ਤਾਂ ਜਵਾਕਾਂ ਦੇ ਇੱਧਰ ਖਿਡੌਣੇ ਆ ਗਏ, ਤੇ ਆਹ ਪੀੜੀਆਂ ਪੂੜੀਆਂ ਆ ਗਈਆਂ ਬਈ ਹਨਾ। ਤੇ ਆਹ ਆ ਗਿਆ ਬਈ ਗੋਹਾ ਚੱਕਣ ਵਾਲਾ ਹਨਾ, ਗੋਹਾ ਵਾਲਾ ਬਈ।
ਹਾਂ, ਰੇੜੀ ਹੈ ਵੀਰੇ।
ਇਹ ਬਈ ਲਿਫਟ ਲੱਗੀ ਇਹਦੇ?
ਹਾਂ, ਲਿਫਟ ਲੱਗੀ ਹੈ ਜੀ।
ਅੱਛਾ, ਇਹ ਕਿਵੇਂ ਕੰਮ ਕਰਦਾ ਹੈਗਾ? ਅੱਛਾ, ਆਏ ਚੱਕੋ ਆਏ ਬਾਹਰ, ਕਿਆ ਬਾਤ ਹੈ।
ਹਾਂ,
ਇਹਦਾ ਕੀ ਮੁੱਲ ਆ ਬਈ?
ਇਹ ਵੀਰੇ ਚਾਰ ਹਜ਼ਾਰ ਰੁਪਏ ਦੀ ਰੇੜੀ ਹੈ, ਡਬਲ ਟਾਇਰ ਵਾਲੀ ਆ।
ਡਬਲ ਟਾਇਰ ਵਾਲੀ ਚਾਰ ਹਜ਼ਾਰ ਦੀ ਰੇੜੀ।
ਹਾਂਜੀ ਹਾਂਜੀ, ਵਧੀਆ ਹੈਵੀ ਚਾਦਰ।
ਉਸ ਤੋਂ ਬਾਅਦ ਵੀਰੇ ਇੱਧਰ ਪਏ ਨੇ ਪਿੰਜਰੇ, ਤੇ ਇੱਧਰ ਬਾਈ ਤਿਆਰ ਕਰੀ ਜਾਂਦੇ ਆ, ਤੁਹਾਨੂੰ ਤਿਆਰ ਕਰਕੇ ਦਿਖਾ ਦਿੰਦੇ ਆ ਤਿਆਰ ਕਰਦੇ ਕਿਵੇਂ ਤਿਆਰ ਹੁੰਦੇ ਨੇ। ਆ ਦੇਖੋ ਬਈ, ਐਸ ਲੋਟ ਬਾਈ ਤਿਆਰ ਕਰਦੇ ਆ ਸਾਰਾ ਸਮਾਨ। ਬਾਕੀ ਇੱਧਰ ਚੱਲਦੇ ਆ ਬਈ, ਇੱਧਰ ਬਈ ਚਿੜੀਆਂ ਦੇ ਆਲਣੇ ਬਣ ਜਾਂਦੇ ਨੇ ਹਨਾ, ਜੇ ਕਿਸੇ ਨੇ ਘਰ ਚਲਾਉਣੇ ਆਗੇ। ਤੇ ਬਾਕੀ ਬਈ ਉੱਧਰ ਚੱਲਦੇ ਆ, ਤੁਹਾਨੂੰ ਉੱਧਰ ਦਿਖਾਉਂਦੇ ਆ ਸਮਾਨ, ਅਸਲ ਤਾਂ ਉੱਧਰ ਪਿਆ ਹੈਗਾ। ਆ ਪਈ ਬਈ ਟਾਇਰਾਂ ਵਾਲੀ ਹਨਾ, ਜੇ ਕਿਸੇ ਨੇ ਕਬੂਤਰਾਂ ਨੂੰ ਧੁੱਪ ਲਵਾਉਣੀ ਆ, ਟਾਇਰਾਂ ਵਾਲੇ ਨੇ। ਆ ਛੋਟੇ ਪਿੰਜਰੇ ਹੈਗੇ, ਆ ਗੋਲ ਆ ਗਏ, ਤੇ ਇੱਧਰ ਆ ਗਏ ਆ ਡੌਗਸ ਵਾਲੇ ਆ ਗਏ। A to Z ਯਾਰ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਤੇ ਹੁਣ ਦਿਖਾਉਂਦੇ ਤੁਹਾਨੂੰ ਇੱਧਰ।
ਆਹ ਦੇਖੋ ਵੀਰੇ, ਇਹ ਪਾਣੀ ਵਾਲੇ ਡਰਿੰਕਰ ਆ ਜੀ।
ਆਹ ਦੇਖੋ ਬਈ, ਆਹ ਡਰਿੰਕਰ ਪਏ ਨੇ ਬਈ ਪਾਣੀ ਵਾਲੇ ਸਾਰੇ, ਕਿਉਂਕਿ ਵੀਰੇ ਕਬੂਤਰ ਪਾਣੀ ਦੇ ਵਿੱਚ ਬਿੱਠਾ ਮਾਰ ਲੈਂਦੇ ਆ, ਬਿਮਾਰ ਹੁੰਦੇ ਨੇ। ਆਹ ਡਰਿੰਕਰ ਸਭ ਤੋਂ ਬੈਸਟ ਰਹਿੰਦੇ ਨੇ। ਤੇ ਉੱਤੇ ਬਈ ਪਿੰਜਰੇ ਪਏ ਨੇ, ਦੇਖੋ ਜਿਹੋ ਜਿਹਾ ਪਿੰਜਰਾ ਕਹੋਗੇ ਉਹੋ ਜਿਹਾ ਮਿਲ ਜੂ। ਤੇ ਆਹ ਸੀ ਬਈ ਦੇਖੋ ਛਤਰੀਆਂ ਦਾ ਕੱਪੜਾ, ਸਾਰੇ ਰੰਗ ਨੇ ਘੈਂਟ ਤੋਂ ਘੈਂਟ। ਇਹ ਰੰਗ ਬਈ ਮੰਨ ਲਓ ਜੇ ਇੱਕ ਵਾਰੀ ਕਿਸੇ ਨੇ ਲਾ ਲਿਆ ਛਤਰੀ ਤੇ, ਜਦੋਂ ਫਿੱਟ ਗਿਆ, ਜੇ ਦੁਬਾਰੇ ਲਾਉਣਾ ਤਾਂ ਦੁਬਾਰੇ ਵੀ ਆਹੀ ਰੰਗ ਮਿਲ ਜੇ,
ਹਾਂਜੀ ਵੀਰੇ, ਹਾਂ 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 ਵੀਰੇ, ਜਦੋਂ ਮਰਜ਼ੀ ਫੋਨ ਤੇ ਆਰਡਰ ਦੇ ਕੇ ਬੰਦਾ ਬਣਵਾ ਸਕਦਾ ਜਿਹੜਾ ਵੀ।
ਮੰਨ ਲਓ ਸੇਮ ਮਿਲ ਜੂ, ਕੱਪੜਾ ਬਦਲਣ ਦੀ ਲੋੜ ਨਹੀਂ।
ਹਾਂ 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 ਹਾਂ, ਇਹਦੇ ਚ ਕਲਰ ਆਪਣੇ ਕੋਲੇ ਬਹੁਤ ਨੇ। ਹਾਂ ਹਾਂ,
ਕਲਰ ਦੇਖੋ ਬਈ ਕੱਪੜਿਆਂ ਦੇ ਬਹੁਤ ਸੋਹਣੇ ਸੋਹਣੇ ਰੰਗ ਤਿਆਰ ਕਰਾਏ ਨੇ ਬਾਈ ਨੇ। ਦੇਖੋ ਆਹ ਰੈੱਡ ਤੇ ਵਾਈਟ ਆ ਗਿਆ। ਤੇ
ਬਾਕੀ ਆਪਣੇ ਕੋਲੇ ਮੰਨ ਲਓ ਪਿੰਜਰੇ, ਹਰੇਕ ਤਰ੍ਹਾਂ ਦਾ ਪਿੰਜਰਾ।
ਉਹ ਜੋਟਾਂ ਪਈਆਂ ਨੇ ਬਈ, ਜੋਟ ਦਿਖਾ ਸਕਦੇ ਹੋ ਮਾੜੀ ਜੀ ਉਹ?
ਹਾਂ ਹਾਂਜੀ ਹਾਂਜੀ ਬਈ,
ਤਾਂ ਬਾਈ ਜੋਟ ਦਿਖਾਉਂਦਾ। ਤੇ ਇੰਨੇ ਇੱਧਰ ਦੇਖੋ ਬਈ, ਆਹ ਪਈਆਂ ਨੇ ਟਰੇਆਂ ਬਈ ਕਬੂਤਰਾਂ ਦੇ ਦਾਣੇ ਪਾਉਣ ਵਾਲੀਆਂ, ਸਾਰੇ ਸਾਈਜ਼ ਦੀਆਂ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਵੱਡਾ ਛੋਟਾ। ਤੇ ਇੱਕ ਆ ਵੀ ਲੱਗਿਆ ਹਨਾ ਉੱਤੇ, ਆਹ ਚੀਜ਼ਾਂ ਵੀ ਲੱਗੀਆਂ ਨੇ ਬਈ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਸਾਰਾ ਸਮਾਨ ਹੋਰ A to Z ਯਾਰ, ਜਿਹੜੀ ਚੀਜ਼ ਕਹੋਗੇ ਪਟੇ ਪੁਟੇ ਹਨਾ, ਇਹ ਸਾਰਾ ਕੁਝ ਮਿਲ ਜਾਂਦਾ ਯਾਰ, ਜਿਹੜਾ ਆਪਣੇ ਘਰੇਲੂ ਹਨਾ ਚੀਜ਼ਾਂ 'ਚ ਆਪਾਂ ਵਰਤਦੇ ਆ ਜਾਨਵਰਾਂ 'ਚ ਜਾਂ ਹੋਰ। ਤੇ ਇੱਧਰ ਕੱਢ ਲਿਆ ਬਾਈ ਨੇ, ਦੇਖੋ ਬਈ ਕਿੱਡਾ ਸੋਹਣਾ ਪਿੰਜਰਾ ਡਬਲ
ਆ ਲਓ ਵੀਰੇ, ਇਹ ਉੱਪਰ ਥੱਲੇ ਵਾਲੀ ਜੋਟ ਆ, ਉੱਪਰ ਥੱਲੇ ਵਾਲੀ ਜੋਟ ਆ, ਇਹ ਬਰਾਬਰ ਵਾਲੀ ਜੋਟ ਆ।
ਬਰਾਬਰ। ਜੇ ਕਿਸੇ ਨੇ ਬਈ ਦੋ ਕਬੂਤਰ ਲੈ ਕੇ ਆਣੇ ਆ, ਭਾਵੇਂ ਐ ਚ ਲੈ ਜਾਓ ਭਾਵੇਂ ਐ ਚ ਲੈ ਜਾਓ ਉੱਤੇ ਥੱਲੇ ਵਾਲੇ ਚ, ਇਹ ਤੁਹਾਡੀ ਚੁਆਇਸ ਆ। ਤੇ ਪਿੰਜਰੇ ਦੇਖੋ ਬਈ ਕਿੰਨੇ ਸੋਹਣੇ ਤਿਆਰ ਕੀਤੇ ਹੋਏ ਨੇ। ਐਂਡ ਤੇ ਤੁਹਾਨੂੰ ਬਾਈ ਦਾ ਨੰਬਰ ਵੀ ਦੇਵਾਂਗੇ, ਜਿਹੜੀ ਮਰਜ਼ੀ ਚੀਜ਼ ਤਿਆਰ ਕਰਾ ਲਿਓ। ਤੇ ਦੁਕਾਨ ਤੇ ਆਉਣਾ ਪਊਗਾ, ਦੁਕਾਨ ਤੇ ਆਉਣਾ ਪਊਗਾ ਨਾ ਬਈ?
ਹਾਂਜੀ ਹਾਂਜੀ ਵੀਰੇ, ਆ ਲਓ, ਇਹ ਬਾਂਸ ਦੇ ਪਿੰਜਰੇ ਆ ਜੀ।
ਦੁਕਾਨ ਤੇ ਆਉਣਾ ਪਊ ਵੀਰੇ ਬਠਿੰਡੇ ਜ਼ਿਲ੍ਹੇ 'ਚ। ਆਹ ਦੇਖੋ ਬਈ ਬਾਂਸ ਦੇ ਆ ਗਏ, ਇਹ ਵੀ ਬਹੁਤ ਵਧੀਆ ਤਿਆਰ ਕੀਤੇ ਹੋਏ ਆ ਸ਼ੌਂਕ ਨਾਲ, ਬਹੁਤ ਸੋਹਣੀ ਚੀਜ਼ ਹੈਗੀ। ਤਾਂ ਬਈ ਆਹ ਸੀਗੀਆਂ ਜੋਟਾਂ ਤੇ ਪਿੰਜਰੇ, ਤੇ ਹੋਰ ਸਮਾਨ ਬਾਕੀ ਆਹ ਕੁੱਤੇ ਕੱਤਿਆਂ ਵਾਲਾ ਸਾਰੇ ਪਿੰਜਰੇ ਪਏ ਨੇ, ਤੇ ਆਹ ਧੁੱਪ ਲਵਾਉਣ ਵਾਲੇ ਪਏ ਨੇ ਬਾਈ ਕੋਲੇ, ਤੇ ਉਧਰ ਡਰਮ ਪਏ ਨੇ, ਉਹ ਰੇੜੀਆਂ ਪਈਆਂ ਨੇ ਉਧਰ, ਤੇ ਆਹ ਲੱਕੜ ਦਾ ਸਮਾਨ ਆ ਗਿਆ, ਤੇ ਆਹ ਮੰਜੇ ਛੋਟੇ ਵੱਡੇ ਆ ਗਏ। ਤੇ ਕਬੂਤਰਾਂ ਦੇ ਵਿੱਚ ਬਈ ਆਹ ਜਿਹੜੀਆਂ ਢੋਲੀਆਂ ਪਈਆਂ ਨੇ ਇਹ ਕਾਹਦੇ ਵਾਸਤੇ ਆ?
ਇਹ ਡਰਿੰਕਰੀ ਹੈ ਜੀ।
ਇਹ ਵੀ ਕਬੂਤਰਾਂ ਦੇ ਡਰਿੰਕਰ ਨੇ, ਇਹ ਵੱਡੇ ਆ ਗਏ।
ਹਾਂ ਹਾਂ
ਠੀਕ ਆ ਬਈ। ਤਾਂ ਬਈ ਫੀਡਰ ਤੁਹਾਨੂੰ ਦਿਖਾਤੇ, ਟਰੇ ਕੱਢ ਕੇ ਦਿਖਾਉਂਗੇ ਬਈ ਮਾੜੀ ਜੀ।
ਹਾਂਜੀ ਹਾਂਜੀ।
ਬਾਕੀ ਬਈ ਟੋਕਰੀਆਂ ਟੋਕਰੀਆਂ ਆਂਡੇ ਧਰਾਉਣ ਵਾਸਤੇ ਹਨਾ, ਉਹ ਵੀ ਮਿਲ ਜਾਣਗੀਆਂ ਬਾਈ ਕੋਲੇ।
ਆ ਵੀਰੇ ਬਦਾਮ ਵਾਲੀ ਟਰੇ ਆ।
ਆਹ ਆਹ ਬਦਾਮ ਵਾਲੀ ਆ।
ਹਾਂ, ਇਹ ਪਿੰਜਰੇ 'ਚ ਲਾਉਣ ਵਾਲੀ ਟਰੇ ਹੈਗੀ।
ਠੀਕ ਹੈ ਵੀਰੇ, ਠੀਕ ਹੈ। ਇਹ ਪਿੰਜਰੇ ਦੇ ਅੰਦਰ ਲੱਗ ਜਾਂਦੀ ਹੈ। ਦੇਖੋ ਬਈ ਆਹ ਟਰੇਆਂ ਬਹੁਤ ਘੱਟ ਮਿਲਦੀਆਂ ਨੇ ਪਿੰਜਰੇ ਦੇ ਅੰਦਰ ਲਾਉਣ ਵਾਲੀਆਂ, ਵੈਸੇ ਤਾਂ ਬੰਦੇ ਨੂੰ ਜੁਗਾੜ ਕਰਨਾ ਪੈਂਦਾ, ਪਰ ਇੱਥੋਂ ਬਣੀ ਬਣਾਈ ਮਿਲ ਜੂ ਤੁਹਾਨੂੰ।
ਹਾਂ, ਇਹ 'ਚ ਦਾਣਾ ਵੀ ਪਾ ਸਕਦੇ ਤੁਸੀਂ। ਆ ਲਓ, ਆ ਲਓ। ਇਹਦੇ ਇਹ ਝੌਂਪੜੀ ਵਾਲੀ ਟਰੇ ਹੈਗੀ, ਇਹਦੇ ਵਿੱਚ ਆਪਣੇ ਕੋਲੇ ਲੱਕੜ 'ਚ ਵੀ ਮਿਲ ਜੂ, ਲੋਹੇ 'ਚ ਵੀ ਮਿਲ ਜੂ।
ਇਹ ਚੋਂ ਲੱਕੜ 'ਚ ਵੀ ਲੋਹੇ 'ਚ ਵੀ।
ਹਾਂ, ਲੋਕ ਪੁਰਾਣੀ ਚਾਦਰ ਲਾਉਂਦੇ, ਆਪਾਂ ਬਿਲਕੁਲ ਨਵੀਂ ਚਾਦਰ ਲਾਉਂਦੇ ਆ, ਸਾਈਜ਼ ਸਾਰੇ ਮਿਲਣਗੇ।
ਠੀਕ ਆ ਬਈ। ਨਾ ਬਈ ਚਾਦਰ ਹੈਵੀ ਇੱਥੋਂ ਪਤਾ ਲੱਗਦਾ, ਪੇਟੀਆਂ ਵਾਲੀ ਚਾਦਰ ਆ, ਚਾਦਰ ਬਹੁਤ ਹੈਵੀ ਆ ਬਈ।
ਹਾਂ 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 ਹਾਂ
ਤੇ ਆਹ ਪਈਆਂ ਨੇ ਬਈ ਟੋਕਰੀਆਂ, ਤੇ ਬਈ ਖੁੱਡੇ ਸਾਫ਼ ਕਰਨ ਵਾਲੇ ਆ ਆ ਗਏ ਹੈ
ਹਾਂ, ਖੁੱਡੇ ਸਾਫ਼ ਕਰਨ ਵਾਲੇ ਵੀ ਮਿਲ ਜਾਣਗੇ, ਤੇ ਪਲਾਸਟਿਕ ਦੀਆਂ ਟੋਕਰੀਆਂ ਇਹਨਾਂ ਦੇ, ਹਾਂ, ਆਂਡੇ ਧਰਾਉਣ ਵਾਸਤੇ ਬਾਂਸ ਦੀਆਂ ਟੋਕਰੀਆਂ ਹੋ ਗਈਆਂ।
ਆਂਡੇ ਧਰਾਉਣ ਵਾਸਤੇ, ਤਾਂ
ਆਪਣੇ ਕੋਲ ਡਰਿੰਕਰਾਂ ਦੇ ਵਿੱਚ ਇੱਕ ਲੀਟਰ, ਤਿੰਨ ਲੀਟਰ, ਪੰਜ ਲੀਟਰ ਸਾਈਜ਼ ਸਾਰੇ ਮਿਲ ਜਾਣਗੇ।
ਸਾਈਜ਼ ਸਾਰੇ ਮਿਲ ਜਾਣਗੇ।
ਹਾਂ ਹਾਂ, ਇਹ ਵੀ ਖੁੱਡਿਆਂ ਚ ਲੱਗ।
ਇਹ ਟੋਕਰੀਆਂ ਵੀ ਖੁੱਡੇ 'ਚ ਲੱਗਦੀਆਂ ਨੇ ਬਈ, ਇਹ ਵੀ ਖੁੱਡਿਆਂ 'ਚ ਲੱਗਦੀਆਂ ਨੇ। ਤੇ ਆਹ ਕੀ ਜੁਗਾੜ ਆ ਬਈ, ਇਹ ਟੂਟੀ ਜੀ ਵਾਲਾ?
ਕਿਹੜਾ ਵੀਰੇ? ਇਹ
ਨਹੀਂ ਨਹੀਂ ਆਹ ਪਿਆ ਬਈ ਆਹ,
ਇਹ ਛੋਟਾ ਕੈਂਪਰ ਆ ਗਿਆ ਵੀਰੇ, ਇੱਕ ਲੀਟਰ ਵਾਲਾ।
ਇਹ ਇਹ ਕੈਂਪਰ ਵਾਲਾ, ਮੰਨ ਲਾ ਵੀ ਕਬੂਤਰ ਨੂੰ ਜੇ ਮੰਨ ਲਾ ਬਾਜੀ ਤੇ ਲੈ ਕੇ ਆਣਾ ਉਦੋਂ ਪਾਣੀ ਪੂਣੀ ਵਾਸਤੇ।
ਹਾਂ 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 ਹਾਂ, ਇੱਕ ਲੀਟਰ ਵਾਲਾ।
ਠੀਕ ਆ ਬਈ। ਤੇ ਆਹ ਕੁੱਤਿਆਂ ਦੇ ਪਟੇ ਆ ਗਏ ਹਾਂ ਬਈ।
ਇਹ ਕੁੱਤਿਆਂ ਦੇ ਪਟੇ ਆ ਗਏ।
ਠੀਕ ਆ ਬਈ। ਤੇ ਬਾਕੀ ਯਾਰ ਹਨਾ A to Z ਯਾਰ ਸਾਰਾ ਸਮਾਨ ਹੀ ਪਿਆ ਗਿਆ ਯਾਰ ਦੁਕਾਨ ਤੇ ਹਨਾ, ਇਹੋ ਜਿਹਾ ਕਿਹੜਾ ਹੈ ਨਹੀਂ ਵੀ ਜਿਹੜਾ ਨਾ ਹੋਵੇ। ਇੱਧਰ ਆ ਗਈਆਂ ਬਈ ਠੱਲਾਂ, ਦੇਖੋ ਆਹ ਨੇ ਠੱਲਾਂ ਬਈ ਪਲਾਸਟਿਕ ਦੀਆਂ, ਜਿਵੇਂ ਆਪਾਂ ਇੱਕ ਤੋਂ ਲੈ ਕੇ ਹਨਾ ਮੰਨ ਲਾ ਬੱਚਿਆਂ ਦੇ ਪਾਉਣੀਆਂ ਹੁੰਦੀਆਂ ਨੇ, ਇੱਕ ਤੋਂ ਲੈ ਕੇ ਦਸ ਤੱਕ ਜਾਂ ਸੌ ਤੱਕ, ਤਾਂ ਉਸ ਲੋਟ ਇਹ ਠੱਲਾਂ ਨੇ ਬਈ ਸਾਰੀਆਂ। ਤਾਂ ਵੀ ਜੋੜੀ ਦਾ ਹਨਾ ਪਤਾ ਲੱਗ ਜਾਂਦਾ ਹੈਗਾ। ਤੇ ਇੱਧਰ ਰੰਗ ਬਰੰਗੀਆਂ ਠੱਲਾਂ ਆ ਗਈਆਂ, ਜੇ ਕਿਸੇ ਨੇ ਸ਼ੌਂਕ ਨੂੰ ਪਾਉਣੀਆਂ ਨੇ, ਇਹ ਉਹ ਆ ਗਈਆਂ ਬਈ ਗੋਲਡਨ, ਤੇ ਆ ਆ ਗਈਆਂ ਤਿਰੰਗੀਆਂ ਹਨਾ ਤਿੰਨ ਰੰਗ ਦੀਆਂ। ਹੋਰ ਵੀ ਦਿਖਾ ਦਿਓ ਬਈ। ਆਹ ਨਾਲੀਆਂ ਨੂਲੀਆਂ ਆ ਗਈਆਂ ਦੇਖੋ ਬਈ, ਨਲਕੀਆਂ ਆ ਗਈਆਂ ਕਬੂਤਰਾਂ ਨੂੰ ਜੇ ਪਾਣੀ ਦੇਣਾ ਹੋਵੇ, ਆਹ ਨਲਕੀ ਆ ਬਈ ਦੇਖੋ। ਸਰਿੰਜ ਨਾਲ ਜਦੋਂ ਆਪਾਂ ਪਾਣੀ ਦਿੰਨੇ ਆ ਤਾਂ ਬਈ ਕਬੂਤਰ ਦੇ ਹਨਾ ਮੰਨ ਲਾ ਸਾਹ ਵਾਲੀ ਨਾੜੀ 'ਚ ਵਗ ਜਾਂਦਾ, ਪਰ ਜਿਹੜੀ ਆ ਨਲਕੀ ਆ ਇਹ ਭਰੋ ਪਾਣੀ ਦੀ ਤੇ ਕਬੂਤਰ ਦੇ ਮੂੰਹ 'ਚ ਲਾ ਕੇ ਸਿੱਧੀ ਛੱਡੋ, ਸਿੱਧਾ ਅੰਦਰ ਜਾਂਦਾ ਪਾਣੀ। ਤਾਂ ਬਈ ਆ ਨਲਕੀ, ਇਹਦਾ ਕੀ ਰੇਟ ਆ ਬਈ ਨਲਕੀ ਦਾ?
ਇਹ ਨੱਬੇ ਰੁਪਏ।
ਇਹ ਨੱਬੇ ਰੁਪਈਆਂ ਦੀ ਆ। ਤਾਂ ਬਈ ਸਮਾਨ ਬਹੁਤ ਵਧੀਆ, ਕਿਉਂਕਿ ਸਮਾਨ ਤਾਂ ਕਰਕੇ ਵਧੀਆ ਬਾਈ ਸਾਰਾ ਹੱਥ ਨਾਲ ਬਣਾਉਂਦਾ ਸਮਾਨ, ਰੈਡੀਮੇਡ ਨਹੀਂ ਲੈ ਕੇ ਆਉਂਦਾ, ਤੇ ਦੁਕਾਨਾਂ ਵਾਲੇ ਵੀ ਇੱਥੋਂ ਲੈ ਕੇ ਆਉਂਦੇ ਨੇ। ਤੇ ਆ ਚਿੜੀਆਂ ਵਾਲਾ ਬਈ ਆ ਆ ਗਿਆ ਜਿਹੜਾ, ਦਿਖਾਇਓ ਮਾੜਾ ਜਿਹਾ। ਇਹ 'ਚ ਵੀ ਵੱਡੇ ਛੋਟੇ ਆਉਂਦੇ ਆ ਦਾਣੇ ਵਾਲੇ।
ਹਾਂ, ਇਹਦੇ ਚ ਵੀ ਵੱਡੇ ਛੋਟੇ ਸਾਈਜ਼ ਆ ਵੀਰੇ।
ਦੇਖੋ ਬਈ ਇੱਧਰ ਚਾਨਣ ਪੈਂਦਾ, ਆਪਾਂ ਇੱਧਰ ਦਿਖਾ ਦਿੰਦੇ ਆ ਬਾਹਰ ਕੱਢ ਕੇ। ਦੇਖੋ ਬਈ ਬਹੁਤ ਸੋਹਣਾ ਬਈ, ਵੱਡਾ ਛੋਟਾ ਵੀ ਆਉਂਦਾ ਇਹ 'ਚ।
ਹਾਂ,
ਇੱਕ ਵੱਡਾ ਦਿਖਾ ਦਿਓ।
ਲਓ, ਇਹ ਛੋਟਾ ਸਾਈਜ਼ ਆ ਗਿਆ।
ਠੀਕ ਹੈ ਜੀ। ਆ ਦੋ ਸਾਈਜ਼ ਆ ਬਈ?
ਨਹੀਂ, ਇੱਕ ਸਾਈਜ਼ ਹੋਰ ਵੀ ਹੈਗਾ, ਤਿੰਨ ਸਾਈਜ਼ ਨੇ।
ਉਹ ਵੀ ਦਿਖਾ ਦਿਓ ਵੀਰੇ ਇੱਕ, ਕਿਉਂਕਿ ਆਪਣੇ ਨਾਲ ਬਈ ਚਿੜੀਆਂ ਵਾਲੇ, ਕਬੂਤਰਾਂ ਵਾਲੇ, ਮੁਰਗਿਆਂ ਵਾਲੇ, ਘੋੜੀਆਂ ਵਾਲੇ ਸਾਰੇ ਭਰਾ ਜੁੜੇ ਹੋਏ ਨੇ। ਆ ਗਿਆ ਵੱਡਾ ਬਈ, ਇਹ ਦਾਣਿਆਂ ਵਾਲਾ ਬਈ ਕਿ ਪਾਣੀ ਵਾਲਾ?
ਇਹ ਦਾਣੇ ਦਾਣਿਆਂ ਵਾਸਤੇ।
ਇਹ ਦਾਣਿਆਂ ਵਾਸਤੇ। ਇਹ ਚ ਪਾਣੀ ਵਾਲਾ ਵੀ ਆਉਂਦਾ?
ਹਾਂ, ਪਾਣੀ ਵੀ ਪੈ ਜਾਂਦਾ ਇਹਦੇ ਵਿੱਚ, ਦਾਣੇ ਵੀ ਪੈ ਜਾਂਦੇ।
ਦਾਣੇ ਵੀ ਪੈ ਜਾਂਦੇ ਆ। ਤਾਂ ਬਹੁਤ ਵਧੀਆ ਬਈ, ਕਿਸੇ ਨੇ ਆਪਦੇ ਘਰੇ ਟੰਗਣਾ ਚਿੜੀਆਂ ਦੇ ਪੁੰਨ ਵਾਸਤੇ ਉਹ ਵੀ ਲੈ ਸਕਦਾ, ਤੇ ਜਿਹਦੇ ਕੋਲੇ ਚਿੜੀਆਂ ਨੇ ਉਹ ਤਾਂ ਲੈ ਹੀ ਲੈ ਸਕਦਾਗਾ। ਆਹ ਦੇਖੋ ਬਈ, ਆਹ ਫੌੜੇ ਬਣੇ ਹੋਏ, ਤੇ ਆਹ ਮੈਨੂੰ ਲੱਗਦਾ ਬੱਟਾ ਪਾਉਣ ਵਾਲਾ ਆ ਗਿਆ, ਤੇ ਆਹ ਦੂਜੇ ਆਪਣੇ ਉਹ ਆ ਗਏ ਫੌੜੇ ਆ ਗਏ ਹਨਾ, ਜਿਹੜੇ ਆਪਾਂ ਘਰੇ ਵਰਤਦੇ ਆ। ਬਾਈ ਕੋਲੋਂ ਦੁਕਾਨਾਂ ਵਾਲੇ ਵੀ ਲੈ ਕੇ ਜਾਂਦੇ ਨੇ। ਤੇ ਇੱਧਰ ਦਿਖਾਉਂਦੇ ਆ ਤੁਹਾਨੂੰ, ਬਾਹਲਾ ਜਗਾੜਮੈਂਟ ਪਿਆ ਬਾਈ ਕੋਲੇ। ਦੇਖੋ ਬਈ ਇੱਧਰ ਪਿੰਜਰੇ ਪੁੰਜਰੇ, ਹੁਣ ਬਾਜੀਆਂ ਦਾ ਟਾਈਮ ਆ ਰਿਹਾ ਬਈ, ਸਾਰਿਆਂ ਨੂੰ ਕੁਛ ਨਾ ਕੁਛ ਚਾਹੀਦਾ ਹੋਊਗਾ, ਤੇ ਤੁਹਾਨੂੰ ਦੁਕਾਨ ਲੱਭ ਕੇ ਦੇਤੀ ਜਮਾਂ ਵਧੀਆ, ਤੇ ਰੇਟ ਬਾਈ ਜਾਇਜ਼ ਲਾ ਲਈ, ਠੀਕ ਆ। ਜੇ ਕੋਈ ਆਪਣੇ ਚੈਨਲ ਦਾ ਨਾਮ ਲੈ ਕੇ ਆਉਂਦਾ JANWAR MEHAKMA, ਤਾਂ ਰੇਟ ਮਾੜਾ ਮੋਟਾ ਸਹੀ ਲਾ ਲਈ।
ਆਲੂ ਵੀਰੇ, ਤਿੰਨ ਖਾਨੇ ਵਾਲੀ ਟਰੇਆਂ ਵਾਲੀ ਜਾਂ ਟਰੇਆਂ ਵਾਲੀ ਜਾਲੀ ਆ।
ਆਹ ਤਿੰਨ ਖਾਨੇ ਵਾਲੀ ਡੋਲੀ ਆ ਬਈ, ਟਰੇਆਂ ਵਾਲੀ।
ਹਾਂ, ਨਵੀਂ ਚਾਦਰ ਦੀਆਂ ਨਵੀਂ ਚਾਦਰ ਦੀਆਂ ਬਿਲਕੁਲ ਟਰੇਆਂ ਪਾਉਨੇ ਆਪਾਂ।
ਲਓ ਜੀ, ਆਹ ਟਰੇਆਂ ਨੇ। ਲਓ ਜੀ, ਮਜ਼ਬੂਤ ਟਰੇ ਆ ਬਈ ਹਨਾ, ਐ ਨਹੀਂ ਹੈਗਾ ਵੀ ਉਹੀ ਪੱਤਰਾ ਆਗਾ, ਪੱਤਰਾ ਤਾਂ ਮੁੱਕ ਜਾਂਦਾ, ਮਜ਼ਬੂਤ ਟਰੇ ਆ ਬਈ। ਤੇ ਲੱਕੜ ਦੀਆਂ ਛਾਤਰੀਆਂ ਦਿਖਾ ਦਿੰਦੇ ਬਈ ਆਪਾਂ ਹਨਾ, ਪਤਾ ਲੱਗ ਜਾਂਦਾ। ਤੇ ਪਿੰਜਰੇ ਤਾਂ ਬਈ ਤੁਹਾਨੂੰ ਦਿਖਾਤੇ ਸਾਰੇ, ਦੇਖੋ ਆਹ ਰੰਗ ਕਰਨ ਵਾਲੇ ਪਏ ਨੇ ਹਲੇ, ਆਹ ਟਰੇਆਂ ਵਾਲੇ ਆ ਬਈ ਇੱਧਰ, ਉਹ ਡੋਲੀ ਤਿਆਰ ਕਰ ਰੱਖੀ। ਤੇ ਲੱਕੜ ਦੀ ਛਾਤਰੀ ਦਿਖਾ ਦਿੰਦੇ ਆ ਬਈ, ਕੈਸ ਲੋਟ ਬਣਾਉਂਦੇ ਆ ਬਈ। ਆਹ ਡਰਮਾਂ 'ਚ ਖੁਰਲੀਆਂ ਤਿਆਰ ਕਰ ਰੱਖੀਆਂ ਨੇ, ਆਹ ਵੀ ਬਹੁਤ ਵਧੀਆ ਨੇ ਹਨਾ, ਵੱਡੀ ਛੋਟੀ ਜਿਹੀ ਜੀ ਲੈਣੀ ਹੈਗੀ। ਤੇ ਲੱਕੜ ਦੀ ਛਾਤਰੀ ਇੱਧਰ ਆ, ਤੁਹਾਨੂੰ ਉਹ ਚੱਲ ਕੇ ਦਿਖਾਉਂਦੇ ਆਂਗੇ। ਸਾਰਾ ਸਮਾਨ ਬਈ ਹੱਥੀਂ ਤਿਆਰ ਕਰਦਾ A to Z। ਆਹ ਟਰੇਆਂ ਪਈਆਂ ਬਈ, ਤੇ ਆਹ ਸੀ ਬਈ ਲੱਕੜ ਦੀਆਂ ਛਾਤਰੀਆਂ।
ਆ ਜਾਓ, ਟਰੇਆਂ ਦਿਖਾਈਏ ਤੁਹਾਨੂੰ। ਆ ਜਾਓ, ਟਰੇਆਂ ਦਿਖਾਈਏ ਤੁਹਾਨੂੰ।
ਲੈ ਬਈ ਕਹਿੰਦਾ ਟਰੇਆਂ ਵੀ ਦਿਖਾਉਣੇ ਆ ਜਾਓ।
ਆ ਲਓ,
ਕਿਆ ਬਾਤ ਹੈ ਬਈ, ਦੇਖੋ ਆਹ ਭਰਿਆ ਪਿਆ ਬਈ ਸਾਰਾ ਜਗਾੜਮੈਂਟ, ਪੂਰੀ ਟਾਂਡ ਟਰੇਆਂ ਨਾਲ ਭਰੀ ਪਈ ਆ, ਵੱਡੀਆਂ ਛੋਟੀਆਂ ਨਾਲ, ਜਿਹੋ ਜੀ ਮਰਜ਼ੀ ਚੱਕ ਲਿਓ, ਨਾਲੇ ਰੇਟ ਵੀ ਜਾਇਜ਼ ਆ ਬਈ, ਤੇ ਚਾਦਰ ਵੀ ਬਹੁਤ ਵਧੀਆ ਹੈਗੀ। ਦੇਖੋ ਬਈ ਟਰੇ ਹੀ ਟਰੇਆਂ ਨੇ ਕਬੂਤਰਾਂ ਦੀਆਂ, ਕਿੰਨੀਆਂ ਮਰਜ਼ੀ ਲਈ ਚਲੋ।
ਆ ਲਓ, ਇਹ ਸਟੈਂਡ ਆ ਗਏ, ਟੋਕਰੀਆਂ ਵਾਲੇ ਸਟੈਂਡ,
ਆ ਗਏ ਸਟੈਂਡ ਬਈ, ਜਿਵੇਂ ਆਪਾਂ ਲਾਏ ਸੀ ਆਪਣੇ ਖੁੱਡਿਆਂ ਦੇ ਅੰਦਰ, ਉਹ ਸਟੈਂਡ ਨੇ ਬਈ। ਇਹ ਚ ਦੋ ਟੋਕਰੀਆਂ ਟਿਕ ਜਾਂਦੀਆਂ ਨੇ, ਇੱਕ ਟੋਕਰੀ 'ਚ ਜੋੜੀ ਆਂਡੇ ਧਰ ਲੈਂਦੀ ਆ ਤੇ ਦੂਜੀ 'ਚ ਫ੍ਰੀ ਹੋ ਜਾਂਦੀ ਆ, ਉਦੋਂ ਬਾਅਦ ਇੱਧਰ ਆਂਡੇ ਧਰ ਲੈਂਦੀ ਆ। ਇਹ ਆਪਾਂ ਲਾਏ ਹੋਏ ਨੇ ਕੜੇ ਬਈ, ਇਹ ਸਿੰਗਲ ਆ ਕੇ।
ਸਿੰਗਲ ਵਾਲੇ ਸਿੰਗਲ ਵਾਲੇ ਆ ਗਏ।
ਹਾਂ, ਇਹ ਕੜੇ ਤਾਂ ਆਪਾਂ ਲਾਏ ਹੋਏ ਆ ਬਈ, ਸਾਰਿਆਂ ਨੇ ਦੇਖੇ ਹੋਏ ਨੇ। ਤਾਂ ਬਈ ਆਹ ਕੜਿਆਂ ਦਾ ਕੀ ਰੇਟ ਆ ਬਈ ਸਿੰਗਲ ਤੇ ਡਬਲ ਦਾ?
ਸਿੰਗਲ ਵਾਲਾ ਸੌ ਰੁਪਏ ਦਾ, ਡਬਲ ਵਾਲਾ ਦੋ ਸੌ ਰੁਪਏ ਦਾ।
ਠੀਕ ਹੈ ਵੀਰੇ, ਜਾਇਜ਼ ਰੇਟ ਆ ਵੀਰੇ, ਬਿਲਕੁਲ ਜਾਇਜ਼ ਰੇਟ ਆ।
ਹਾਂ, ਆ ਦੇਖੋ, ਆ ਲੱਕੜ ਦੀਆਂ ਲੱਕੜ ਦੀਆਂ ਟਰੇਆਂ ਆ ਗਈਆਂ।
ਆ ਗਈਆਂ ਲੱਕੜ ਦੀਆਂ, ਆ ਗਈਆਂ ਬਈ ਲੱਕੜ ਦੀਆਂ ਦਾਣੇ ਵਾਲੀਆਂ ਟਰੇਆਂ ਦੇਖੋ। ਤੇ ਆ ਗਈ ਘੁੰਮਣ ਵਾਲੀ ਬਈ, ਹੈ ਆ ਘੁੰਮ ਜਾਂਦੀ ਆ।
ਹਾਂ, ਇਹ ਘੁੰਮਣ ਵਾਲੀ ਆ, ਇਹ ਇਹ ਛਤਰੀ ਵਾਲੀ ਆ।
ਅੱਛਾ, ਆਹ ਛਾਤਰੀ ਵਾਲੀ ਆ, ਠੀਕ ਆ।
ਹਾਂ,
ਤੇ ਆਹ ਛਾਤਰੀਆਂ ਬਾਹਰ ਹੀ ਕੱਢ ਲਾ ਬਈ, ਬਾਹਰ ਹੀ ਲਿਆਓ।
ਟੈਸਲੋਟ ਬਾਈ ਛਾਤਰੀਆਂ ਬਣਾਉਂਦੇ ਨੇ ਬਾਈ, ਸੰਘਣੀ ਛਾਤਰੀ ਆ ਹਨਾ, ਤੇ ਮਜ਼ਬੂਤ ਆ, ਥੱਲੇ ਲੋਹਾ ਲੱਗਿਆ ਹੈਗਾ, ਕਿਧਰੇ ਨਹੀਂ ਜਾਂਦੀ ਹੈਗੀ। ਵੱਡਾ ਛੋਟਾ ਸਾਈਜ਼ ਤੁਹਾਨੂੰ ਸਾਰਾ ਮਿਲ ਜੂ, ਤੇ ਜੇ ਕੋਈ ਹੋਰ ਸਾਈਜ਼ ਬਣਵਾਉਣਾ ਤੁਸੀਂ ਉਹ ਵੀ ਕਹਿ ਕੇ ਬਣਵਾ ਸਕਦੇ ਹੋ। ਆਹ ਦੇਖੋ ਕਿੱਡੀ ਛਾਤਰੀ ਆ, ਕਿੰਨੇ ਮਰਜ਼ੀ ਬੱਚੇ ਬਿਠਾਈ ਚੱਲੋ ਬਈ। ਤੇ ਤੇ ਵੀ ਤੇ ਹੋਰ ਵੀ ਕੋਈ ਨਵੀਂ ਆਈਟਮ ਹੈਗੀ ਆ ਤਾਂ ਬਈ ਦਿਖਾ ਦਿੰਨੇ ਆ। ਤੇ ਬਾਕੀ ਆ ਗਿਆ ਬਈ ਆ ਜਵਾਕਾਂ ਦਾ ਸਮਾਨ, ਆਹ ਦੇਖ ਲਓ। ਇਸ ਤੋਂ ਬਾਅਦ ਦਿੰਨੇ ਤੁਹਾਨੂੰ ਬਾਈ ਦਾ ਨੰਬਰ। ਵੱਡੇ ਛੋਟੇ ਟਰੈਕਟਰ ਆ, ਚਿੜੀਆਂ ਦੇ ਆਲ੍ਹਣੇ ਹਨਾ, ਤੇ ਆ ਆ ਗਈਆਂ ਟਰਾਲੀਆਂ ਆ ਗਈਆਂ, ਆ ਕੌਂਸਲੇ ਆ ਗਏ, ਆ ਵੱਡੇ ਟਰੈਕਟਰ ਆ ਗਏ। ਆ ਕਿਵੇਂ ਬਈ ਇਹਦੇ ਚੈਨ ਲਾ ਰੱਖੀ ਆ, ਕਿਵੇਂ ਚੱਲਦਾ?
ਇਹ ਚੇਨ ਨਾਲ ਚੱਲਦਾ ਵੀਰੇ। ਹਾਂ, ਪੈਡਲ ਨਾਲ ਚੱਲਦਾ ਜੀ।
ਪੈਡਲ ਮਾਰੇ ਤੋਂ। ਕੀ ਰੇਟ ਆ ਬਈ ਇਹਦਾ?
ਇਹ ਵੀਰੇ ਆਪਣੇ ਕੋਲੇ ਮੰਨ ਲਓ ਬਾਰਾਂ ਸੌ ਰੁਪਏ ਤੋਂ ਸਟਾਰਟਿੰਗ ਆ ਤੇ ਤਿੰਨ ਹਜ਼ਾਰ ਰੁਪਏ ਤੱਕ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ ਟਰੈਕਟਰਾਂ ਦੇ ਵਿੱਚ। ਹਾਂ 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 ਹਾਂ, ਚੇਨ ਵਾਲਾ ਟਰੈਕਟਰ।
ਬਾਰਾਂ ਸੌ ਤੋਂ ਲੈ ਕੇ ਸਟਾਰਟ ਆ ਤਿੰਨ ਹਜ਼ਾਰ ਤੱਕ ਚੈਨ ਵਾਲਾ। ਠੀਕ ਆ ਬਈ।
ਬਾਕੀ ਤਾਂ ਉਦਾਂ ਤਾਂ ਆਪਣੇ ਕੋਲ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਹੈਗਾ।
ਹਾਂ, ਛੋਟੇ ਤਾਂ ਸੌ ਤੋਂ ਹੋ ਜਾਂਦੇ।
ਹਾਂ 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 ਹਾਂ
ਬਾਕੀ ਆਹ ਨਵੀਂ ਚੀਜ਼ ਹੈ ਨਾ, ਜਵਾਕ ਪੈਡਲ ਮਾਰਦਾ ਚੱਲਦਾ ਹੈਗਾ, ਨਜ਼ਾਰਾ ਆਉਂਦਾ ਹੈਗਾ ਉਹਨੂੰ, ਮੰਨ ਲਾ ਕਿ ਖੇਤੀ ਵਾਲਾ ਫੀਲ ਆਉਂਦਾ। ਇੱਧਰ ਬਾਈ ਨੇ ਟਰੱਕ ਟਰੁੱਕ ਬਣਾ ਰੱਖਿਆ, ਸਾਰਾ ਕੁਝ ਹੈਗਾ। ਤਾਂ ਬਈ ਆਹ ਛਾਤਰੀਆਂ ਛੂਤਰੀਆਂ ਨੇ, ਆਹ ਤੁਹਾਨੂੰ ਦਿਖਾਤੀਆਂ ਸਾਰੀਆਂ। ਤਾਂ ਬਈ ਆਹ ਸਾਰਾ ਸਮਾਨ ਸੀਗਾ। ਤੇ ਬਈ ਆਪਦਾ ਨੰਬਰ ਬੋਲ ਦਿਓ। ਤੇ ਬਈ ਪਹਿਲਾਂ ਆਹ ਦੇਖ ਲਓ, ਜਸਵੰਤ ਹਾਰਡਵੇਅਰ ਸਟੋਰ, ਤੇ ਆਪਣਾ ਪਿੰਡ ਕਿਹੜਾ ਸੀਗਾ?
ਹਾਂ। ਪਿੰਡ ਕੋਟਸ਼ਮੀਰ ਹੈ।
ਪਿੰਡ ਕੋਟਸ਼ਮੀਰ ਤੇ ਜ਼ਿਲ੍ਹਾ ਬਠਿੰਡਾ। ਨੰਬਰ ਬੋਲ ਦਿਓ ਬਈ।
ਚੁਰਾਨਵੇਂ ਛੇ ਸੌ ਪੰਜਾਹ ਬੱਤੀ ਤਿੰਨ ਸੌ ਤੇਰਾਂ ਜੀ।
ਠੀਕ ਹੈ, ਚੁਰਾਨਵੇਂ ਛੇ ਸੌ ਪੰਜਾਹ ਬੱਤੀ ਤਿੰਨ ਸੌ ਤੇਰਾਂ ਆ ਪਿਆ ਨੰਬਰ ਬਈ, ਸਕਰੀਨਸ਼ਾਟ ਲੈ ਲਓ।
ਤਿੰਨ ਸੌ ਤੇਰਾਂ।
ਚੁਰਾਨਵੇਂ ਛੇ ਸੌ ਪੰਜਾਹ ਬੱਤੀ ਤਿੰਨ ਸੌ ਤੇਰਾਂ, ਸਤਾਨਵੇਂ ਸੱਤ ਸੌ ਤਰਾਨਵੇਂ ਬਿਆਸੀ ਤਿੰਨ ਸੌ ਤੇਰਾਂ। ਤਾਂ ਬਈ ਆਹ ਦੁਕਾਨ ਦਾ ਐਡਰੈਸ ਆ, ਜੋ ਮਰਜ਼ੀ ਸਮਾਨ ਤਿਆਰ ਕਰ ਲਿਓ ਬਈ, ਭਾਵੇਂ ਕਬੂਤਰਾਂ ਦਾ, ਮੁਰਗਿਆਂ ਦਾ, ਹੋਰ ਘਰੇਲੂ ਸਮਾਨ, ਗੋਹੇ ਕੂੜੇ ਵਾਲਾ, ਜੋ ਵੀ ਮੱਝਾਂ ਡੰਗਰਾਂ ਦਾ ਜੋ ਵੀ ਚਾਹੀਦਾ ਤੁਹਾਨੂੰ, ਕੁਝ ਵੀ ਤਿਆਰ ਕਰਾ ਸਕਦੇ ਹੋ। A to Z ਸਾਰਾ ਮਿਲ ਜੂ ਬਈ ਤੁਹਾਨੂੰ। ਤਾਂ ਦੱਸਿਓ ਵੀ ਕਿਵੇਂ ਲੱਗਿਆ ਬਾਈ ਦਾ ਕੰਮ, ਤੇ ਜਰੂਰ ਬਈ ਹਨਾ ਬਾਈ ਕੋਲੇ ਵਿਜ਼ਿਟ ਕਰਿਓ ਇੱਕ ਵਾਰੀ, ਹੱਥੀਂ ਸਮਾਨ ਬਣਾਉਂਦਾਗਾ, ਲੈ ਕੇ ਜਾਇਓ, ਲੰਬੀ ਚੱਲੂ ਚੀਜ਼। ਲਓ ਬਈ ਬਾਈ ਕੋਲੋਂ ਆਪਾਂ ਆਹ ਚੀਜ਼ ਖਰੀਦ ਲਈ ਹਨਾ, ਇਹ ਘੋੜੀ ਦੀ ਲਿੱਦ ਖਿੱਚਣ ਵਾਲਾ ਹੈਗਾ, ਤੇ ਆਹ ਚੀਜ਼ ਲਿਆਂਦੀ। ਬਾਕੀ ਥੋੜੇ ਦਿਨਾਂ ਤੱਕ ਘੋੜੀ ਵੀ ਆ ਜੂਗੀ। ਤਾਂ ਬਾਕੀ ਤੁਸੀਂ ਵੀ ਵਿਜ਼ਿਟ ਕਰਿਓ। ਬਾਕੀ ਵਧੀਆ ਬਣਾਉਂਦਾ ਚੀਜ਼ ਬਈ, ਪੂਰੀ ਸੋਲਿਡ ਚੀਜ਼ ਆ ਹਨਾ, ਹਲਕੀ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਆ ਤੇ ਰੇਟ ਵੀ ਜਾਇਜ਼ ਆ ਬਈ। ਤਾਂ ਠੀਕ ਆ ਬਈ, ਮਿਲਦੇ ਆ ਫਿਰ। ਓਕੇ ਬਈ, ਸਤਿ ਸ੍ਰੀ ਅਕਾਲ।